ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਅਰਨੀਵਾਲਾ, ਤੇ ਇਹਨੂੰ ਜਿਹੜਾ ਹੈਗਾ ਨਾ ਮੂਲਿਆਂ ਵਾਲਾ ਅੱਡਾ, ਉਹ ਤੋਂ ਡੱਬ ਵਾਲੇ ਨੂੰ ਜਿਹੜੀ ਸੜਕ ਜਾਂਦੀ ਪਿੰਡ ਨੂੰ, ਉਹਦੇ ਡੱਬ ਵਾਲਾ ਕਲਾਂ, ਉਹਦੇ ਉੱਤੇ ਵੀਰ ਦਾ ਨਾ ਬੈਕ ਆ। ਬੈਕ ਨੂੰ ਇੱਧਰ ਕੀ ਬੋਲ ਦਿੰਦੇ ਹੈ?
ਢਾਣੀ ਬੋਲ।
ਢਾਣੀ, ਇੱਧਰ ਢਾਣੀ ਬੋਲ ਦਿੰਦੇ ਆ। ਤੇ ਆਓ ਵੀਰ ਅਮਨ ਨਾਲ ਕਰਦੇ ਹਾਂ ਗੱਲਬਾਤ। ਤੇ ਚਾਰ ਜਰਸੀਆਂ ਤਾਂ ਬਹੁਤ ਟੌਪ ਦੀਆਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਾਹ ਵਧੀਆ। ਜਰਸੀ ਤਾਂ ਛੇਤੀ ਲੱਭਦੀ ਨਹੀਂ, ਤੂੰ ਚਾਰ ਨਗੀਨੇ ਕਿੱਥੋਂ ਬੱਦੇ ਲਿਆਣਗੇ?
ਬਸ ਇੱਥੋਂ ਲਾਗੇ ਤਾਗੇ ਵੀਰ ਜੀ ਲੈ ਲੈ ਕੇ।
ਠੀਕ ਹੈ, ਤੇ ਚਲੋ ਉਧਰੋਂ ਕਰੀਏ ਸ਼ੁਰੂ।
ਹਾਂਜੀ, ਪਹਿਲੇ ਤੋਂ ਸ਼ੁਰੂ ਕਰਦੇ।
ਠੀਕ ਠੀਕ। ਇਹ ਰੋਡ ਜਿਹੜਾ ਫਾਜ਼ਿਲਕਾ ਤੋਂ
ਫਾਜ਼ਿਲਕਾ ਮਲੋਟ ਰੋਡ ਜੀ।
ਫਾਜ਼ਿਲਕਾ ਮਲੋਟ ਰੋਡ ਦੇ ਉੱਤੇ ਅੱਡਾ ਹੈ ਮੂਲੇ ਵਾਲਾ।
ਮੂਲਿਆਂ ਵਾਲਾ ਜੀ।
ਤੇ ਉਹ ਤੋਂ ਸੜਕ ਨਿਕਲਦੀ ਆ ਡੱਬ ਵਾਲੇ ਕਲਾਂ ਨੂੰ, ਤੇ ਉਹਦੇ ਉੱਤੇ ਵੀਰ ਦੀ ਢਾਣੀ ਆ।
ਡੱਬ ਵਾਲਾ ਕਲਾਂ।
ਢਾਣੀ ਮੰਨ ਲਓ ਆਪਾਂ ਬੈਕ ਕਹਿ ਲਓ। ਤੇ ਬਾਕੀ ਵੀਰ ਨਾਲ ਕਰਦੇ ਹਾਂ ਗੱਲਬਾਤ ਤੇ ਨੰਬਰ ਆਪਾਂ ਐਂਡ ਤੇ ਜਾਣਕਾਰੀ। ਚਲੋ।
ਖੋਲ ਕੇ ਪਹਿਲੀ ਖੋਲ।
ਹਾਂ, ਪਹਿਲੀ ਖੋਲ। ਕਿੰਨਵੇਂ ਸੂਏ ਵੀਰੇ?
ਇਹ ਵੀਰ ਜੀ ਦੂਜਾ ਸੂਆ ਸੂਏਗੀ ਵੀਰ ਜੀ।
ਅਜੇ ਸੂਣ ਵਾਲੀ ਆ?
ਹਾਂਜੀ, ਇਹਦੇ 22 ਤਰੀਕ ਨੂੰ ਦਿਨ ਪੂਰੇ ਹੁੰਦੇ ਵੀਰ।
ਆ ਦੋਸਤੋ, 22 ਤਰੀਕ ਨੂੰ ਦਿਨ ਪੂਰੇ ਹੁੰਦੇ ਤੇ ਚੱਡੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ। ਲਾਇਓ ਮੋੜ ਕੇ ਤੇ ਮਾੜੀ ਡੱਕੀ ਆਪਾਂ ਥਣ ਵਿਖਾ ਲਈਏ। ਤੇ ਆਹ ਥਣ ਵਿਖਾਉਣੇ ਤੁਹਾਨੂੰ ਦੋਸਤੋ, ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਉਹ, ਠੰਡੀ ਧੀਰੀ ਵੇਖ ਲਓ ਬਹੁਤ ਆ। ਤੇ ਅਜੇ 22 ਤਰੀਕ ਨੂੰ, ਅੱਜ 10 ਤਰੀਕ ਆ, ਤੇ ਸਮਝ ਲਓ 12 ਦਿਨ ਪਏ, ਤੇ 12 ਦਿਨਾਂ ਤੱਕ ਬਹੁਤ ਸੋਹਣਾ ਚੱਡਾ ਬਣਾ ਲੂਗੀ। ਤੇ ਬਾਕੀ ਵੀਰ ਜੀ ਨਾਲ ਕਰਦੇ ਆ ਗੱਲ ਕਿ ਕਿੰਨੇ ਆ ਦੁੱਧ ਆ ਤੇ ਕਿੰਨਾ ਕੀ ਆ, ਤੇ ਜਾਣਕਾਰੀ ਲੈਨੇ ਆ, ਮੁੱਲ ਭਾਅ ਕਰਦੇ ਆ, ਨਾਲੇ ਦੁੱਧ ਦਾ ਪਤਾ ਕਰਦੇ ਆ ਪਿਛਲੇ ਸੂਏ ਦਾ ਕੀ ਰਿਕਾਰਡ ਸੀ। ਤੇ ਇਹਨੂੰ ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਉਹ ਆ, ਤੇ ਕਾਫੀ ਸ਼ਾਨਦਾਰ ਫੇਸ ਕੁਆਲਿਟੀ ਤੁਹਾਨੂੰ ਵਿਖਾਉਣੇ ਆ। ਇਹਨੂੰ ਕਰੀ ਦੋਸਤੋ, ਫੇਸ ਕੁਆਲਿਟੀ ਵੇਖ ਲਓ, 100 ਦੇ ਵਿੱਚੋਂ 100% ਲੱਗਦੀ ਹੈ। ਤੇ ਬਾਕੀ ਜਿਹੜੇ ਵੀਰ ਨੂੰ ਲਾ ਕਮੈਂਟ ਕਰਕੇ ਦੱਸ ਸਕਦਾ ਵੀ ਕੀ ਨੁਕਸ ਹੈ। ਹਾਂਜੀ ਅਮਨ ਵੀਰ, ਵੀ ਇਹਦਾ ਕੀ ਪਿਛਲੇ ਸੂਏ ਦਾ ਰਿਕਾਰਡ ਦੁੱਧ ਦਾ?
ਵੀਰ ਜੀ, ਉਹ ਤਾਂ ਬਹੁਤ ਕੁਝ ਦੱਸਦੇ, ਪਰ ਆਪਾਂ 25 ਲੀਟਰ ਦੀ ਗਾਰੰਟੀ ਕਰਕੇ ਦੇ ਦਾਂਗੇ, ਜਿਹੜਾ ਵੀਰ ਮਰਜ਼ੀ ਲੈ ਜੇ।
25 ਲੀਟਰ ਦੀ ਗਾਰੰਟੀ।
ਹਾਂਜੀ, ਉਹ
ਜ਼ਬਾਨ ਵਾਲੀ, ਫੋਨ ਤੇ ਕਹਿਣ ਵਾਲੀ ਨਹੀਂ ਵੀਡੀਓ ਦੇ।
ਜੀ, ਗਾਰੰਟੀ ਜਿਹੜੀ ਲਿਖਾ ਕੇ ਲੈ ਜਾਣ ਭਲਾ।
ਲਓ ਜੀ, ਵੀਰਾਂ ਦਾ ਭਾਵੇਂ ਲਿਖਾ ਕੇ ਲੈ ਜਾਓ, 25 ਲੀਟਰ ਵਾਲਾ ਦੁੱਧ। ਥਣ ਭਾਂਡੇ ਦੀ?
ਜਮਾਂ ਖੁੱਲੀ ਜਮਾਂ।
ਠੀਕ, ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਵੀਰ ਜੀ ਮੈਂ ਤਾਂ 80,000 ਰੁਪਇਆ ਕਰਦਾ, ਬਾਕੀ ਮੌਕੇ ਤੇ ਦੇਣ ਲੈਣ ਕਰ ਲਾਂਗੇ ਕੋਈ।
ਚਲੋ ਮੌਕੇ ਤੇ ਵੀਰਾਂ ਦਾ ਦੇ, ਤੂੰ 80 ਮੰਗਦਾ, 75 ਦੀ ਦੇ ਦੀਂ। ਬਾਕੀ ਹੋ ਗਿਆ ਮਾਣ ਤਾਣ ਵੀਰ ਦਾ ਕਰਦੀਂ ਕੋਈ, ਹੈਂ?
ਚੱਕਰ ਨਹੀਂ ਵੀਰ ਜੀ।
ਠੀਕ ਹੈ, ਤੇ ਆਹ ਦੂਜੀ ਵਿਖਾਓ। ਇਹ ਮੰਨ ਲਓ ਸੂਣ ਵਾਲੀ ਆ?
ਹਾਂਜੀ।
ਠੀਕ ਹੈ ਜੀ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਦੂਸਰਾ ਸੂਏਗੀ ਵੀਰ ਜੀ।
ਦੂਸਰਾ। ਦੋਸਤੋ, ਚੱਡੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਫੀ ਸ਼ਾਨਦਾਰ। ਤੇ ਫੇਸ ਕੁਆਲਿਟੀ ਦੇਖੋ, ਲੈ।
ਨਹੀਂ ਕੋਈ ਐਂ।
ਵੇਖੋ ਦੋਸਤੋ, ਫੇਸ ਕੁਆਲਿਟੀ ਪਿਓਰ ਜਰਸੀ ਦੀ।
ਤੇ ਆਹ ਦੇਖੋ ਚੱਡੇ ਦੀ ਕੁਆਲਿਟੀ ਕਾਫੀ ਸੋਹਣੀ। ਮੋੜ ਲਿਆਓ ਤੇ ਮੋੜ ਲਿਆਓ। ਕਾਫੀ ਸੋਹਣੀ ਚੱਡੇ ਦੀ ਕੁਆਲਿਟੀ ਆ ਤੇ ਥਣ ਵੀ ਮੁੱਠੀ ਵਾਲਾ ਲੱਗਾ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾਤੀ। ਪੰਜਾਬ ਵਾਲੀ ਜਰਸੀ ਜਿਹਨੂੰ ਕਹਿੰਦੇ ਉਹ ਆ, ਕਈ ਵੀਰ ਬਹੁਤ ਸ਼ੌਕੀਨ ਹੁੰਦੇ ਆ। ਤੇ ਬਾਕੀ ਵੀਰ ਨੂੰ ਪੁੱਛਦੇ ਕਿੰਨੇ ਦਿਨ ਲੈਂਦੀ ਹੈ, ਕੀ ਦੁੱਧ ਆ, ਤੇ ਥਣ ਤੁਹਾਨੂੰ ਬਹਿਣੀ ਵਾਲੇ ਪਾਸੋਂ ਵਿਖਾ ਦਿੰਦੇ ਦੋਸਤੋ। ਵੇਖ ਲਓ, ਮੁੱਠੀ ਵਾਲਾ ਥਣ ਆ ਤੇ ਗੈਪ ਵੇਖ ਲਓ। ਤੇ ਅਮਨ ਵੀਰ, ਕੀ ਰਿਕਾਰਡ ਇਹਦਾ ਦੁੱਧ ਦਾ?
ਇਹ ਵੀਰ ਜੀ 27 ਲੀਟਰ ਦੁੱਧ ਪਾਏਗੀ ਅਜੇ।
ਅਜੇ ਸੀਲ ਤੇ ਢਿੱਲ ਵੇਖ ਲਓ, ਵਿਖਾਈ ਢਿੱਲ।
ਅਜੇ ਇਹਦੇ 18 ਤਰੀਕ ਨੂੰ ਦਿਨ ਪੂਰੇ ਹੋਣੇ ਵੀਰ ਜੀ।
ਢਿੱਲ ਵੇਖ ਲਓ ਦੋਸਤੋ। 18 ਤਰੀਕ ਨੂੰ, ਯਾਨੀ ਕਿ 8-9 ਦਿਨ ਪਏ ਆ।
ਹਾਂਜੀ, ਜਿੰਨਾ ਮਰਜ਼ੀ। ਹਾਂਜੀ, ਇਹਦਾ ਬਹੁਤ ਤੁਹਾਨੂੰ ਬਣੇ।
ਅਜੇ ਬਹੁਤ ਸੋਹਣਾ ਚੱਡਾ ਬਣਾਊਗੀ। ਤੇ ਕੀ ਦੁੱਧ ਆ ਇਹਦਾ ਜੀ ਰਿਕਾਰਡ?
ਇਹ ਵੀਰ ਜੀ ਕੱਢੂਗੀ 28 ਲੀਟਰ ਦੁੱਧ ਆਰਾਮ ਨਾਲ ਕੱਢੂਗੀ, ਗਾਰੰਟੀ ਸ਼ੁਦਾ ਜਿਹਨੂੰ ਮਰਜ਼ੀ ਜਮਾਂ।
ਗਰੰਟੀ ਸ਼ੁਦਾ 28 ਲੀਟਰ।
ਹਾਂਜੀ।
ਠੀਕ ਹੈ, ਵੀਰ ਜੀ ਨੇ ਅੱਗੇ ਵੀ ਕਿਹਾ ਭਾਵੇਂ ਲਿਖ ਕੇ ਲੈ ਲੇ ਕੋਈ ਵੀ ਜਿੰਨਾ ਦੁੱਧ ਆਖਾਂਗੇ ਓਨਾ ਡੰਗਰ ਦਊਗਾ।
ਹਾਂਜੀ।
ਚਲੋ 1-2 ਲੀਟਰ ਦਾ ਜਾਣ ਦਾ ਆਉਣ ਦਾ ਡੰਗਰ ਹੋ ਵੀ ਸਕਦਾ ਉਹਦਾ।
ਹਾਂਜੀ।
ਤੇ ਕੀ ਭਾਅ ਪੜਦਾ ਇਹਦਾ ਵੀਰ ਜੀ?
ਇਹਦਾ ਮੁੱਲ 82,000 ਕੀਤਾ ਹੋਇਆ ਵੀਰ। ਬਾਕੀ ਹਾਂਜੀ, ਬਾਕੀ ਮਾਨ ਤਾਨ ਕਰ ਲਾਂਗੇ ਵੀਰ।
82,000। ਮੌਕੇ ਤੇ ਮਾਨਤਾਨ 75 ਚੋਂ ਵੀ ਕਰ ਦੀ ਹੈਂ।
ਚਲੋ ਜੇ ਤੁਸੀਂ ਬਾਹਲਾ ਕਰਦੇ, ਬਾਕੀ ਉੱਥੇ ਰਹਿੰਦਾ ਨਹੀਂਗਾ ਕੁਝ ਵੀ।
ਚਲੋ ਠੀਕ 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 ਹੈ, ਠੀਕ ਹੈ ਜੀ।
ਹਾਂ।
ਬਹੁਤ ਸੋਹਣੀ ਵਹਿੜ ਆ ਵੀਰ ਜੀ ਤੇ 8 ਦਿਨਾਂ ਦਾ ਅਡਰ ਬਹੁਤ ਸੋਹਣਾ ਬਣ ਜਾਣਾ ਇਹਦਾ ਤੇ ਥਣ ਦੀ ਕੁਆਲਿਟੀ ਵੀ ਸਕਦੇ। ਚਲੋ ਆਓ ਤੀਜੀ ਵੇਹਣੇ ਹੁਣ। ਤੇ ਇਹ ਵੀ ਸੂਣ ਵਾਲੀ ਵੀਰ ਜੀ?
ਨਹੀਂ, ਇਹ ਵੀਰ ਜੀ ਸੂਈ ਸਵਾਈ ਹੈ।
ਇਹ ਸੂਈ ਸਵਾਈ ਆ।
ਹਾਂਜੀ।
ਇਹਨੂੰ ਕਰ ਲਓ ਮਾੜੀ ਜਿਹੀ। ਦੋਸਤੋ, ਅਡਰ ਦੀ ਕੁਆਲਿਟੀ ਦੇਖ ਸਕਦੇ ਹੋ। ਤੇ ਵੀਰ ਨੇ ਡੰਗਰ ਕੋਈ ਡੱਕੇ ਹੋਏ ਨਹੀਂ ਗੇ, ਚੋਏ ਹੋਏ ਡੰਗਰਾਂ ਦੀ ਵੀਡੀਓ ਬਣਾਉਂਦੇ ਆ ਜਿਹੜੇ ਸੂਏ ਸਵਾਏ ਆ। ਤੇ ਲੈ ਆਓ ਤੇ ਫੇਸ ਕੁਆਲਿਟੀ ਵੀ ਤੁਹਾਨੂੰ ਵਿਖਾਉਣੇ ਆ ਤੇ ਅਡਰ ਦੀ ਕੁਆਲਿਟੀ ਦੇਖ ਲਓ ਤੁਸੀਂ ਪਹਿਲਾਂ। ਇਹ ਚੋਇਆ ਹੋਇਆ ਸਵੇਰ ਦਾ, ਡੱਕਿਆ ਨਹੀਂ ਕੋਈ। ਡੱਕੀ ਮਾੜਾ। ਚਲ ਇਹ ਪਾਸੇ ਆ, ਉਲਟੀ ਪਾਸੇ ਬਹਿਣੀ ਵਾਲੇ ਪਾਸੇ ਥਣ ਵਿਖਾਉਣੇ ਤੁਹਾਨੂੰ ਦੋਸਤੋ। ਮੁੱਠੀ ਵਾਲਾ ਥਣ ਤੇ ਕਾਫੀ ਵਿਰਲ ਤੇ ਆ। ਤੇ ਕਈ ਡੰਗਰ ਆਮ ਕੈਮਰੇ ਤੋਂ ਡਰ ਜਾਂਦੇ ਨੇ, ਕਹਿੰਦਾ ਫੇਸ ਕੁਆਲਿਟੀ ਵਿਖਾ। ਤੇ ਫੇਸ ਕੁਆਲਿਟੀ ਦੇਖੋ ਦੋਸਤੋ, ਬਹੁਤ ਸ਼ਾਨਦਾਰ। ਤੇ ਹਾਂਜੀ ਵੀਰ ਜੀ, ਇਹਦੇ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਵੀਰ ਜੀ ਇਸ ਟਾਈਮ ਜਿਹੜਾ ਹੈਗਾ 17 ਲੀਟਰ ਮਿਣ ਕੇ ਲੈ ਜੇ, ਤੋਲ ਕੇ ਲੈ ਜੇ। ਅਜੇ ਗਾਂ ਬੌਲੇ ਦੇ ਵਿੱਚ ਦੁੱਧ ਤੇ ਅਜੇ ਹੈ।
ਕਿੰਨੇ ਦਿਨ ਹੋਏ ਆ?
ਇਹਨੂੰ ਸੂਈ ਨੂੰ 8 ਦਿਨ ਹੋ ਚੱਲੇ ਵੀਰ।
8 ਦਿਨ ਹੋ ਗਏ।
ਹਾਂਜੀ।
ਚਲੋ, ਤੇ ਇਹ ਟਾਈਮ 17 ਲੀਟਰ ਭਾਵੇਂ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਚਾਰ ਡੰਗ ਚੋਲੇ ਭਲਾ, ਪੰਜ ਡੰਗ ਚੋਲੇ।
ਕਿੰਨਵੇਂ ਸੂਏ ਆ ਜੀ?
ਸੂਆ ਦੂਜਾ ਵੀਰ ਜੀ ਇਹ।
ਦੂਜਾ ਸੂਆ ਜੀ।
ਹਾਂਜੀ।
ਠੀਕ ਹੈ ਜੀ, ਯਾਨੀ ਚੌਗੀ ਮੂੰਹ ਤੋਂ।
ਮੂੰਹ ਤੋਂ ਚੌਗੀ ਹੈ। ਹਾਂਜੀ।
ਠੀਕ ਹੈ ਜੀ। ਮੰਨ ਕੇ ਚਲੋ ਕੋਈ ਆਉਂਦਾ ਵੀਰ, ਭਾਵੇਂ ਦੋ ਟਾਈਮ ਦੀ ਚੁਆਈ ਕਰੇ ਭਾਵੇਂ ਤਿੰਨ ਦੀ।
ਜਿੰਨਾ ਟਾਈਮ ਮਰਜ਼ੀ ਚੋਲੇ ਵੀਰ।
ਠੀਕ ਹੈ। ਤੇ ਜੇ ਮੰਨ ਲਓ ਆਲ ਇੰਡੀਆ ਪੰਜਾਬ ਦੇ ਵਿੱਚ ਵੀ ਕਿਸੇ ਨੂੰ ਪਸੰਦ ਆ ਗਈ ਤੇ ਆਪਾਂ ਘਲਾ ਸਕਦੇ ਹਾਂ?
ਹਾਂਜੀ, ਘਲਾ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ ਵੀਰ ਜੀ। ਤੇ ਦੋਸਤੋ, ਆ ਬਹਿਣੀ ਵਾਲੇ ਪਾਸਿਓਂ ਵੀ ਥਣ ਵੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਥਣ ਲੱਗਾ।
ਤੇ 16-17 ਲੀਟਰ ਵੀਰ ਨੇ ਆਖਿਆ ਬੋਲਾ ਗਰੰਟੀ ਸ਼ੁਦਾ ਵੀ। ਤੇ ਸੀਲ ਵੇਖ ਲਓ ਦੋਸਤੋ,
ਇਹ ਵੀ ਵੀਰ ਜੀ ਅਜੇ ਤਾਂ ਬਹੁਤ, ਇਹ ਵੀ ਜਿਵੇਂ ਜਿਵੇਂ ਦੁੱਧ ਤੇ ਆਏਗੀ ਉਵੇਂ ਉਵੇਂ ਪਿੱਛੋਂ ਭਰੀ ਆਏਗੀ।
ਕਿਉਂਕਿ ਹਜੇ ਮੇਰੇ ਹਿਸਾਬ ਨਾਲ ਕੀ ਟਾਈਮ ਹੋਇਆ ਇਹ?
ਅਜੇ ਤਾਂ ਟਾਈਮ ਮੇਰੇ ਹਿਸਾਬ ਚ ਕੋਈ 2:30 ਕੁ ਦਾ ਜਾਂ 3 ਦਾ ਹੋਵੇਗਾ, 3 ਕੁ ਦਾ ਹੋਵੇਗਾ।
ਅਜੇ ਦੋਸਤੋ 3:40 ਹੋਏ ਆ ਤੇ ਤਕਾਲਾ ਤੱਕ ਬਹੁਤ ਸੋਹਣਾ ਚੱਡਾ ਬਣਾ ਲੈਂਦੀ, ਕਿਉਂਕਿ ਇਹ ਵੀਰ ਨੇ ਨਾ ਹੀ ਕੋਈ ਆਪਾਂ ਉਹਨੂੰ ਆਖਿਆ ਵੀ ਡੱਕ ਕੇ ਰੱਖੀ ਡੰਗਰ ਤੇ ਨਾ ਹੀ ਉਹਨੇ ਕੋਈ ਡੱਕਿਆ।
ਹਾਂਜੀ
ਚੋਏ ਆ ਸਵੇਰੇ ਡੰਗਰ ਆ ਤੇ ਸ਼ਾਮਾਂ ਨੂੰ ਬਹੁਤ ਸੋਹਣੀ ਬਣ ਜੂਗੀ। ਚਲੋ ਆਓ ਡਿਟੇਲ ਵੀਰ ਜੀ ਉਹਦੀ, ਚੌਥੀ ਦੀ ਡਿਟੇਲ ਦੱਸੋ ਵੀਰ ਜੀ।
ਵੀਰ ਜੀ, ਇਹ ਸੂਈ ਸਵਾਈ ਹੈ, ਇਹਨੇ ਥੋੜਾ ਜਿਹਾ ਓਪਰਾ ਬੰਦ ਕਰਕੇ ਜੀ ਨਹੀਂ ਲਾਇਆ, ਖਾਧਾ ਪੀਤਾ ਨਹੀਂ ਤਾਂ ਬਸ।
ਜੀ ਨਹੀਂ ਲਾਇਆ। ਅੱਛਾ, ਇਹ ਥੋੜੇ ਦਿਨ ਹੋਏ ਹੋਣਗੇ ਨਾ ਲਿਆਂਦੀ ਨੂੰ?
ਇਹਨੂੰ ਅਜੇ ਪਰਸੋਂ ਸੂਈ ਵੀਰ ਜੀ।
ਪਰਸੋਂ ਸੂਈ ਆ।
ਹਾਂਜੀ, ਇਹਨੂੰ ਲਿਆਂਦੀ ਨੂੰ 5 ਕੁ ਦਿਨ ਹੋਏ ਸੀ, ਬਸ ਇਹਨੇ ਦਿਲ ਨਹੀਂ ਲਾਇਆ।
ਤੇ ਲਿਆਂਦੀ ਨੂੰ ਕਿੰਨੇ ਦਿਨ ਹੋਏ ਇਹਨੂੰ? ਬਸ ਜੀ ਨਹੀਂ ਲਾਇਆ ਕਸੂਗੇ ਤੇ।
ਹਾਂਜੀ, ਤਾਂ ਕਰਕੇ
ਠੀਕ ਹੈ ਜੀ। ਦੋਸਤੋ ਵੇਖ ਸਕਦੇ ਹੋ ਕਾਫੀ ਸ਼ਾਨਦਾਰ ਵੈੜ ਆ ਜਰਸੀ, ਤੇ ਅਡਰ ਕੁਆਲਿਟੀ ਦੇਖ ਸਕਦੇ ਜੋ। ਤੋਰਿਓ ਸੈਸੇ ਨੂੰ, ਆਹ ਦੇਖ ਸਕਦੇ ਹੋ, ਹੌਲੀ ਹੌਲੀ ਤੋਰਿਓ, ਬਹੁਤ ਸ਼ਾਨਦਾਰ। ਤੇ ਵੀਰ ਜੀ ਉਹ ਮੌਕੇ ਜੇ ਕੀ ਆ ਉਹ?
ਉਹ ਨਹੀਂ ਚੱਲਦੇ ਵੀਰ ਜੀ, ਉਹ ਵੈਸੇ ਆ ਨਾਲ ਚੱਲਦੇ ਨਹੀਂ।
ਅੱਛਾ, ਵੈਸੇ ਹੀ ਆ।
ਹਾਂਜੀ,
ਆ ਦੋਸਤੋ ਬਹਿਣੀ ਵਾਲੇ ਪਾਸੇ ਤੁਹਾਨੂੰ ਥਣ ਵਿਖਾਉਣੇ ਆ, ਮੁੱਠੀ ਵਾਲਾ ਥਣ ਲੱਗਾ। ਤੇ ਜਿਹੜੇ ਉਹ ਦੋ ਮੌਕੇ ਮਗਰੋਂ ਦੀ ਦੇ ਵੀਰਾਂ ਦਾ ਉਹ ਨਹੀਂ ਚੱਲਦੇ, ਕੋਈ ਤੂੰਬਾ ਵੀ ਨਹੀਂ ਕੋਈ ਨਿਕਲਦਾ।
ਉਹ ਤਾਂ ਵੈਸੇ ਆ ਨਾ ਜੀ, ਉਹ ਨਹੀਂ ਚੱਲਦੇ।
ਠੀਕ ਹੈ ਜੀ। ਤੇ ਕਿੰਨਵੇਂ ਸੂਏ ਆਏ?
ਇਹ ਵੀਰ ਜੀ ਪਹਿਲਾ ਸੂਆ ਸੂਈ ਹੋਈ ਜੀ।
ਪਹਿਲਾ ਸੂਆ।
ਹਾਂਜੀ, ਦੋਂਦੀ ਹੈ ਵੀਰ ਜੀ।
ਇਹ ਮੂੰਹ ਦੋਂਦੀ ਆ ਕਿ ਚੌਗੀ? ਲਓ ਵੀਰ ਜੀ, ਪਹਿਲਾ ਸੂਆ ਸੂਈ ਆ ਤੇ ਦੋਂਦੀ ਆ, ਤੇ ਪਰਸੋਂ ਸੂਈ ਆ?
ਹਾਂਜੀ, ਪਰਸੋਂ ਸੂਈ ਹੋਈ।
ਪਰਸੋਂ ਸੂਈ। ਤੇ ਮਗਰ ਕੀ ਇਹਦੇ?
ਇਹਦੇ ਮਗਰ ਵੀ ਵੱਛਾ ਹੈ ਤੇ ਉਹਦੇ ਮਗਰ ਵੀ ਵੱਛਾ, ਦੋਵਾਂ ਦੇ ਮਗਰ ਵੱਛੇ।
ਅੱਛਾ, ਦੋਵਾਂ ਦੇ ਮਗਰ ਵੱਛੇ।
ਹਾਂਜੀ, ਠੰਡੀ ਧੀਰੀ ਇਹ ਵੀ ਬਹੁਤ।
ਠੀਕ ਹੈ ਜੀ। ਤੇ ਕਿੰਨਾ ਦੁੱਧ ਸੀ ਇਹਦੇ ਥੱਲੇ ਯਾਰ ਜੀ?
ਇਹਦੇ ਥੱਲੇ ਵੀਰ ਜੀ ਅਜੇ ਤਾਂ ਬੋਲੇ ਚ ਬੋਲਾ ਕੋਈ 4 ਕਿਲੋ ਕੱਢੀ ਦਾ ਜਿਹੜਾ ਸਹੀ ਹੈਗਾ।
ਅੱਛਾ, ਯਾਨੀ ਕਿ 8 ਹੀ ਕਿਲੋ ਦੋਵਾਂ ਟਾਈਮਾਂ ਦਾ।
ਹਾਂਜੀ, ਦੋ ਟਾਈਮਾਂ ਦਾ।
ਅਜੇ ਮੰਨ ਲਓ 3 ਵਜੇ ਆ, ਬਣ ਜੂਗੀ ਸ਼ਾਮਾਂ ਤੱਕ।
ਹਾਂਜੀ,
ਇੱਕ ਤੁਸੀਂ ਆਂਦਾ ਜੀਵ ਨਹੀਂ ਲਾਇਆ, ਇੱਕ ਸੱਜਰੀ ਸੂਈ ਆ ਤਾਂ ਲਿੱਸੀ ਦੀਦੀ
ਇਹਨੇ ਜੀ ਤੇ ਬਸ। ਹਾਂਜੀ, ਇਹ ਸੂਆ ਬਣਾਈ ਖਲੋਤੀ ਬਸ ਹੋਰ।
ਬਣ ਜੂਗੀ ਏਦਾਂ ਤੋਂ।
ਹਾਂਜੀ, ਬਹੁਤ ਖਾ ਪੀ ਕੇ ਪੂਰੀ ਬਣ ਜਾਣੀ ਵੀਰ।
ਠੀਕ, ਇਹਦੀ ਡਿਮਾਂਡ ਕੀ ਵੀਰ ਜੀ?
ਇਹਦੀ ਡਿਮਾਂਡ ਵੀਰ ਜੀ 65,000 ਰੁਪਇਆ ਕਰਦੇ ਆ।
65,000 ਰੁਪਈਆ, ਮੌਕੇ ਤੇ ਮਾਣ ਤਾਨ ਹੋ ਜੂ।
ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ। ਤੇ ਮੋਬਾਈਲ ਨੰਬਰ ਦੱਸਿਓ।
ਵੀਰ ਜੀ 82643 33013, 82643 33013।
ਹਾਂਜੀ, ਫੇਰ ਦੱਸਿਓ। ਠੀਕ ਹੈ ਜੀ। ਦੋਸਤੋ ਵੇਖ ਸਕਦੇ ਹੋ ਚਾਰੇ ਜਰਸੀਆਂ ਤੇ ਬਹੁਤ ਕੁਆਲਿਟੀ ਦੀਆਂ, ਮੈਨੂੰ ਤਾਂ ਬਹੁਤ ਕੁਆਲਿਟੀ ਦੀਆਂ ਲੱਗੀਆਂ। ਤੇ ਜੇ ਮੈਨੂੰ ਇਹਦੇ ਬਾਰੇ ਜਾਣਕਾਰੀ ਘੱਟ ਹੋਵੇ ਤੇ ਵੀਰ ਕੋਈ ਕਮੈਂਟ ਕਰਕੇ ਦੱਸ ਸਕਦਾ ਵੀ ਆਹ ਇੰਨੇ ਕੁ ਪਰਸੈਂਟ ਆ ਇੰਨੇ। ਬਾਕੀ ਜਿੱਦਾਂ ਮੈਂ ਵੀ ਨਾ ਵੀਡੀਓ 'ਚ ਉੱਦਾਂ ਵੇਖੀ ਦੀਆਂ ਪਿਓਰ ਜਰਸੀਆਂ ਲੱਗੀਆਂ। ਤੇ ਵੀਰ ਜੀ ਦਾ ਨੰਬਰ ਦੇ ਦਿੱਤਾ ਤੁਹਾਨੂੰ, ਤੇ ਕਨੈਕਟ ਕਰ ਲਿਓ ਵੀਰ ਜੀ ਨਾਲ, ਤੇ ਜਿਹੜੀ ਵੀ ਸੋਹਣੀ ਲੱਗੀ ਚੋ ਕੇ ਆਪਦੀ ਤਿੱਪ ਕੇ ਤਸੱਲੀ ਕਰਕੇ ਸੌਦਾ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ। ਤੇ ਦੋਸਤੋ ਇੱਕ ਛੋਟੀ ਜਿਹੀ ਰਿਕੁਐਸਟ ਆ ਤੁਹਾਡੇ ਅਗਾੜੀ ਵੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। 200-250 ਕਿਲੋਮੀਟਰ ਤੁਹਾਡੇ ਵਾਸਤੇ ਚੱਲ ਕੇ ਆਈਦਾ, ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਨੂੰ ਇਹ ਪੈਂਡਾ ਮਾਲੂਮ ਨਹੀਂ ਹੁੰਦਾ, ਐਂ ਲੱਗਦਾ ਜਿਵੇਂ ਲੱਗ ਗਈ ਆ। ਤੇ ਐਰਕ ਵਾਲੀ ਵੀਡੀਓ ਤੋਂ ਮੰਨ ਲਓ ਵੀ ਆਪਾਂ 200-250 ਦੀ ਉਮੀਦ ਆ, ਤੇ ਬਾਕੀ ਤੁਹਾਡੇ ਤੇ ਡਿਪੈਂਡ ਆ, ਜਿੱਦਾਂ ਵੀ ਕਰਨਾ ਜੋ ਮਰਜ਼ੀ ਕਰ ਲਓ, ਤੇ ਤੁਹਾਡਾ ਹੀ ਚੈਨਲ ਆ। ਚਲੋ ਵੀਰ ਜੀ, ਮਿਲਦੇ ਹਾਂ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।